ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਫੇਰ ਰਾਤ 9 ਵੱਜ ਗਏ ਨੇ ਕਰਦਿਆਂ ਕਰਦਿਆਂ ਲਾਈਵ, ਤੇ ਅੱਜ ਸਿਰਫ ਇੱਕੋ ਵੱਡੀ ਖਬਰ ਤੇ ਚਰਚਾ ਕਰਨੀ ਹੈ, ਉਹ ਇਹ ਕਿ ਅੱਜ ਰਾਜ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਸੰਤ ਜਰਨੈਲ ਸਿੰਘ Bhindranwale ਦੀ ਖੂਬ ਚਰਚਾ ਹੋਈ। ਤੇ ਚਰਚਾ ਕਿਹਨੇ ਕੀਤੀ? ਉਹ ਕੀਤੀ ਕਿਸੇ ਮੈਂਬਰ ਨੇ ਨਹੀਂ, ਖੁਦ Amit Shah, ਜਿਹੜੇ ਕਿ ਮੁਲਕ ਦੇ ਹੋਮ ਮਿਨਿਸਟਰ ਨੇ, ਗ੍ਰਹਿ ਮੰਤਰੀ ਨੇ, ਉਹਨਾਂ ਨੇ ਸੰਤ ਜਰਨੈਲ ਸਿੰਘ ਨੂੰ ਯਾਦ ਕੀਤਾ, ਸੰਤ ਜਰਨੈਲ ਸਿੰਘ Bhindranwale ਨੂੰ ਯਾਦ ਕੀਤਾ ਤੇ ਉਹਨਾਂ ਦੀ ਚਰਚਾ ਕੀਤੀ ਖੁਦ Amit Shah ਨੇ ਰਾਜ ਸਭਾ ਦੇ ਵਿੱਚ। ਉਹ ਜੋ ਉਹਨਾਂ ਨੇ ਕਿਹਾ ਉਹ ਵੀ ਸੁਣਾਉਣੇ ਆ, ਤੇ ਜੋ ਉਹਦਾ ਉਹਨਾਂ ਦਾ ਮਤਲਬ ਸੀ, ਕੀ ਮਤਲਬ ਸੀ, ਕੀ ਹੋ ਸਕਦਾ ਤੇ ਟਾਈਮਿੰਗ ਕੀ ਹੈ, ਇਸ ਬਾਰੇ ਵੀ ਚਰਚਾ ਕਰਾਂਗੇ। ਆਪਣੀ ਮੈਂ ਤਿਰਛੀ ਨਜ਼ਰ ਪਾਵਾਂਗੇ ਕਿ ਸੰਤ ਜਰਨੈਲ ਸਿੰਘ Bhindranwale ਦੀ ਚਰਚਾ ਅੱਜ ਰਾਜ ਸਭਾ 'ਚ ਹੋਈ, ਪਾਰਲੀਮੈਂਟ 'ਚ ਹੋਈ ਤੇ ਕੀਤੀ ਖੁਦ Amit Shah, ਸਾਡੇ ਮੁਲਕ ਦੇ ਗ੍ਰਹਿ ਮੰਤਰੀ ਨੇ। ਮੈਂ ਇਹਨੂੰ ਥੋੜ੍ਹੀ ਜਿਹੀ ਸੈਟਿੰਗ ਕਰ ਲਾਂ, ਨਾਲੇ ਆਪਣਾ ਦੇਖ ਲਾਂ ਕਿੰਨੇ ਕੁ ਜੁੜੇ ਨੇ, ਕਿਸ ਤਰ੍ਹਾਂ ਦੀ ਜੋੜੀ, ਤੇ ਫਿਰ ਆਪਾਂ ਇਸ ਤੇ ਚਰਚਾ ਕਰਦੇ ਹਾਂ। ਬਹੁਤ ਹੀ ਅਹਿਮ ਘਟਨਾ ਹੈ। ਜੋ ਕੁਛ ਉਹਨਾਂ ਨੇ ਕਿਹਾ ਉਹ ਵੀ ਬਹੁਤ ਅਹਿਮ ਹੈ। ਮੈਂ ਹੁਣੇ ਤੁਹਾਨੂੰ ਉਹਨਾਂ ਦੀ ਵੀਡੀਓ ਸੁਣਾਉਣਾ ਵੀ ਉਹਨਾਂ ਨੇ ਕਿਹਾ ਕੀ, ਫਿਰ ਉਹਦਾ ਆਪਾਂ ਚੀਰ ਫਾੜ ਕਰਾਂਗੇ, ਉਹਨਾਂ ਦਾ ਮਤਲਬ ਕੀ ਹੈ ਤੇ ਉਹਨਾਂ ਦਾ ਕਹਿਣ ਦਾ ਕੀ ਅਰਥ ਹੈ ਇਸ ਦਾ। ਮੈਂ ਤੁਹਾਨੂੰ ਨਟਸ਼ੈਲ ਪਹਿਲਾਂ ਦੱਸ ਦਿੰਦਾ ਕਿ Amit Shah ਨੇ ਅੱਜ ਇਹ ਕਿਹਾ ਹੈ ਕਿ ਕੁਝ ਲੋਕ ਪੰਜਾਬ ਦੇ ਵਿੱਚ ਵੀ ਸੰਤ ਜਰਨੈਲ ਸਿੰਘ Bhindranwala ਬਣਨਾ ਚਾਹੁੰਦੇ ਸੀ ਤੇ ਅਸੀਂ ਕਾਰਵਾਈ ਕੀਤੀ, ਸਾਡੀ ਸਰਕਾਰ ਵੀ ਨਹੀਂ ਸੀ, ਤੇ ਅੱਜ ਉਹ ਅਸਾਮ ਦੀ ਜੇਲ੍ਹ 'ਚ ਬੈਠ ਕੇ ਆਰਾਮ ਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਕਾ ਪਾਠ ਕਰ ਰਹੇ ਹੈ। ਤਾਂ ਤੁਸੀਂ ਆਪੇ ਹਿਸਾਬ ਲਾ ਲਓ ਵੀ ਉਹਨਾਂ ਦਾ ਇਸ਼ਾਰਾ ਕਿੱਧਰ ਸੀ। Amit Shah ਨੇ ਕਿਹਾ ਕਿ ਜਿਹੜੇ ਲੋਕ Bhindranwala ਬਣਨਾ ਚਾਹੁੰਦੇ ਸੀ ਪੰਜਾਬ ਦੇ ਵਿੱਚ Bhindranwala ਵਾਂਗੂ, ਉਹ ਅਸੀਂ ਕਾਰਵਾਈ ਕੀਤੀ, ਅਸੀਂ ਇਸ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਕਿ ਉਹ ਇਸ ਵੇਲੇ ਅਸਾਮ ਦੀ ਜੇਲ੍ਹ 'ਚ ਬੈਠ ਕੇ ਆਰਾਮ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਿਹਾ। ਇਹ ਉਹਨਾਂ ਨੇ ਕਿਹਾ, ਨਟਸ਼ੈਲ ਉਹਨਾਂ ਦਾ ਇਹ ਸੀ। ਮੈਂ ਤੁਹਾਨੂੰ ਪੂਰੀ ਵੀਡੀਓ ਜਿਹੜੀ ਉਹ ਸੁਣਾ ਦਿੰਦੇ ਆ, ਪੂਰੀ ਵੀਡੀਓ, ਤੇ ਨਾਲ ਨਾਲ ਆਪਾਂ ਜਿਹੜੇ ਦੋਸਤ ਮਿੱਤਰ ਜੁੜਦੇ ਨੇ ਉਹਨਾਂ ਦਾ ਵੀ ਥੋੜਾ ਮੈਂ ਆਪਣਾ ਸਿਸਟਮ ਔਨ ਕਰ ਲਾਂ ਤਾਂ ਕਿ ਪਤਾ ਲੱਗਦਾ ਰਹੇ ਵੀ ਕੌਣ ਕੌਣ ਜੁੜੇ ਨੇ। ਉਹ ਅਸੀਂ ਕੌਣ ਕੌਣ ਜੁੜੇ। ਅਰਵਿੰਦ ਸਿਕਰੀ ਜੁੜ ਗਏ ਨੇ ਮੁਕਤਸਰ ਵਾਲੇ, ਤੇ ਹੋਰ ਉਡੀਕਦੇ ਆ ਕੌਣ ਕੌਣ ਜੁੜਦੇ ਨੇ। ਇੱਧਰ ਮੇਰਾ ਜਿਹੜਾ ਉਹ ਹੈ ਪਰਸਨਲ, ਉੱਥੇ ਜੋੜ ਲੈਂਦੇ ਆ ਇੱਧਰ। ਕਿ Amit Shah ਨੇ ਅੱਜ ਇਹ ਕਿਹਾ। ਲਓ, ਪਹਿਲਾਂ ਤੁਹਾਨੂੰ ਜੋ ਉਹਨਾਂ ਨੇ ਕਿਹਾ ਉਹ ਸੁਣਾ ਦੇਣਾ ਪਹਿਲਾਂ, ਤਾਂ ਕਿ ਕਲੀਅਰ ਹੋ ਜਾਏ ਕਿ ਉਹਨਾਂ ਨੇ ਕਿਹਾ ਕੀ ਹੈ, ਕਿਹਾ ਕੀ ਹੈ। ਪਾਰਲੀਮੈਂਟ ਦੇ ਵਿੱਚ ਸੰਤ ਜਰਨੈਲ ਸਿੰਘ Bhindranwale ਨੇ ਬੋਲੇ, ਕੀ ਬੋਲੇ ਉਹ।
पूरा सदन जानता है, यहां बैठे या वहां बैठे, सब मानते हैं कि पीएफआई आने वाले दिनों में देश के लिए बड़ा खतरा था, मगर जो खतरों को दूर से नहीं देखते वो देश को खतरों से नहीं बचा सकते। मूक दर्शक बनकर, मूक प्रेक्षक बनकर खतरों को देख नहीं रहे सकते। जिनके हाथ में शासन की कमान होती है, इनकी जिम्मेदारी होती है खतरों को दूर से देखकर उसको उगने से पहले, उठने से पहले समाप्त कर देना। हमने पीएफआई पर बैन लगाया, एक साथ देश के 24 राज्यों में रेड डालकर पीएफआई के एक एक बंदे को उठाकर जेल की सलाखों के पीछे। आज संपूर्ण गतिविधि समाप्त हो गई। कुछ लोग punjab में भी भिंडरांवाले बनने का प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ। ये नरेंद्र मोदी सरकार, इस सरकार के रहते देश पर खतरे राजनीतिक आइडियोलॉजी के कारण पनपने हम नहीं देंगे। उनको खड़ा होने से पहले ही समाप्त कर दिया जाए।
ਸੋ ਤੁਸੀਂ ਸੁਣ ਲਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਬੋਲਦੇ ਹੋਏ ਇਹ ਸਪੈਸ਼ਲੀ ਇਹ ਗੱਲ ਦੇਸ਼ ਦੇ ਖਤਰੇ ਦੀ ਗੱਲ ਕੀਤੀ ਤੇ ਫਿਰ ਇਹ ਕੀਤੀ ਕਿ ਅਸੀਂ ਪਹਿਲਾਂ ਹੀ ਭਾਂਪ ਲੈਂਦੇ ਖਤਰਿਆਂ ਨੂੰ ਤੇ ਉਸ ਤੋਂ ਬਾਅਦ ਫਿਰ ਖਤਰਿਆਂ ਨੂੰ ਭਾਂਪ ਕੇ ਅਸੀਂ ਕਾਰਵਾਈ ਕਰਦੇ ਹਾਂ, ਜਿਵੇਂ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਦੇ ਵਿੱਚ ਕੀਤੀ। ਹਾਲਾਂਕਿ ਉਹਨਾਂ ਨੇ ਮਤਲਬ ਦੋ ਤਿੰਨ ਗੱਲਾਂ ਉਹਨਾਂ ਦੇ ਜਿਹੜੇ ਬਿਆਨ ਦੀਆਂ ਹੈਗੀਆਂ ਨੇ, ਉਹਨਾਂ ਨੇ ਕਿਹਾ ਪੰਜਾਬ 'ਚ ਸਾਡੀ ਸਰਕਾਰ ਵੀ ਨਹੀਂ ਸੀ, ਫਿਰ ਵੀ ਅਸੀਂ ਜਿਹੜੀ ਹੈ ਉਹ ਕਾਰਵਾਈ ਕੀਤੀ, ਪੰਜਾਬ 'ਚ ਸਰਕਾਰ ਵੀ ਨਹੀਂ ਸੀ ਸਾਡੀ ਤੇ ਇਸ ਦੇ ਬਾਵਜੂਦ ਅਸੀਂ ਇਹ ਕਾਰਵਾਈ ਕੀਤੀ। ਦੇਖੋ, ਉਹਨਾਂ ਦੇ ਇੱਕ ਤਾਂ ਟਾਈਮਿੰਗ ਬੜੀ ਇੰਪੋਰਟੈਂਟ ਹੈ, ਕਦੋਂ ਕਹੀ ਇਹ ਗੱਲ? ਇਹ ਉਸ ਵੇਲੇ ਕਹੀ ਹੈ, ਉਹਨਾਂ ਦਿਨਾਂ 'ਚ ਕਹੀ ਹੈ ਜਦੋਂ ਹਿਮਾਚਲ, ਹਰਿਆਣਾ, ਪੰਜਾਬ ਦੇ ਵਿੱਚ ਸੰਤ ਜਰਨੈਲ ਸਿੰਘ Bhindranwale ਦੀ ਫੋਟੋ ਤੇ ਉਹਨਾਂ ਦੀ ਸ਼ਖਸੀਅਤ ਬਾਰੇ ਚਰਚਾ ਚੱਲ ਰਹੀ ਹੈ, ਵਿਵਾਦ ਚੱਲ ਰਿਹਾ, ਵਾਦ ਵਿਵਾਦ ਚੱਲ ਰਿਹਾ, ਇਸ਼ੂ ਉੱਠੇ ਹੋਏ ਆ, ਮਸਲੇ ਉੱਠੇ ਹੋਏ ਆ। ਇਹ ਉਹਨਾਂ ਦਿਨਾਂ 'ਚ ਇਹ ਗੱਲ ਕੀਤੀ, ਇਹਦੀ ਟਾਈਮਿੰਗ ਬਹੁਤ ਅਹਿਮ ਹੈਗੀ ਇਸ ਗੱਲੋਂ। ਦੂਜੀ ਗੱਲ ਉਹਨਾਂ ਨੇ ਇਹ ਕਿਹਾ ਕਿ ਅਸੀਂ ਜਿਹੜੀ ਹੈ ਸਾਡੀ ਸਰਕਾਰ ਵੀ ਨਹੀਂ ਸੀਗੀ, ਅਸੀਂ ਫੇਰ ਵੀ ਜਿਹੜਾ ਇਹ ਉਹਨਾਂ ਨੂੰ ਅੰਦਰ ਜਿਹੜਾ ਕੀਤਾ, ਮਤਲਬ ਕਾਰਵਾਈ ਕੀਤੀ ਤੇ ਉਹ ਉਹਨਾਂ ਨੂੰ ਜੇਲ੍ਹ 'ਚ ਭੇਜਿਆ। ਸਭ ਨੂੰ ਮੈਂ ਯਾਦ ਕਰਾ ਦਿਆਂ ਕਿ ਅੰਮ੍ਰਿਤਪਾਲ ਸਿੰਘ ਤੇ ਜਿਹੜੇ ਕਿ ਇਸ ਵੇਲੇ ਇਲੈਕਟਡ MP ਨੇ ਤਰਨਤਾਰਨ ਦੇ, ਉਹਨਾਂ ਦੀ ਵਾਰਿਸ ਪੰਜਾਬ ਦੇ ਜਥੇਬੰਦੀ ਜਿਹੜੀ ਸੀਗੀ, ਉਹਨਾਂ ਦੀ ਜਿਹੜਾ ਉਹ ਜਿਹੜਾ ਜਦੋਂ ਜਿਹੜਾ ਵੇਸ਼ਭੂਸ਼ਾ ਸੀ ਸਾਰੀ ਸੰਤ ਜਰਨੈਲ ਸਿੰਘ Bhindranwale ਵਰਗੀ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ 2 ਸਾਲ ਹੋ ਗਏ, 2 ਸਾਲ ਪਹਿਲਾਂ ਗ੍ਰਿਫਤਾਰ ਕਰਕੇ NSA ਲਾ ਕੇ ਗ੍ਰਿਫਤਾਰ ਪੰਜਾਬ ਪੁਲਿਸ ਨੇ ਕੀਤਾ ਸੀ। ਉਸ ਤੋਂ ਬਾਅਦ NSA ਲਾਇਆ, ਨੈਸ਼ਨਲ ਸਿਕਿਉਰਿਟੀ ਐਕਟ ਲਾਇਆ। ਸਾਤ ਜਿਹੜੇ ਟੋਟਲ 9 ਜਾਣੇ ਸੀ ਜਾਂ ਮਤਲਬ 9 ਜਾਣੇ ਸੀ ਆਦਮੀ, ਤੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਸੀ। ਹੁਣ ਤੱਕ ਉਹਨਾਂ ਚੋਂ 7 ਜਣਿਆਂ ਨੂੰ ਲੈ ਆਂਦੇ ਹਨ, ਉਹਨਾਂ 7 ਜਣਿਆਂ ਤੇ NSA extend ਨਹੀਂ ਕੀਤਾ, 2 ਸਾਲ ਰਿਹਾ, ਪਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਇੱਕ ਸਾਥੀ ਤੇ ਅਜੇ ਵੀ NSA ਲੱਗਿਆ ਹੋਇਆ ਤੇ NSA ਜਿਹੜਾ ਉਹ ਲਾ ਕੇ ਤੇ ਉਹ ਜੇਲ੍ਹ 'ਚ ਨੇ। ਹਾਲਾਂਕਿ ਉਹ ਮੈਂਬਰ ਪਾਰਲੀਮੈਂਟ ਨੇ, ਚੁਣੇ ਹੋਏ ਨੇ, ਉਹਨਾਂ ਦੀ ਜਿਹੜੀ ਛੁੱਟੀ ਮਨਜ਼ੂਰ ਕੀਤੀ ਹੋਈ ਹੈ। ਸੋ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਤਾਂ ਪੰਜਾਬ ਪੁਲਿਸ ਨੇ ਕੀਤਾ, ਪਰ ਉਹਦੇ 'ਚ ਜਿਹੜਾ NSA ਲਾਇਆ ਜਾਂ ਉਹ ਸਾਰੀ ਕਾਰਵਾਈ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ ਸਾਡੀ ਉਹਦੇ ਵਿੱਚ ਸੈਂਟਰ ਗਵਰਨਮੈਂਟ ਦੀ, ਪਹਿਲਾਂ ਵੀ ਇਹ ਆਉਂਦਾ ਰਿਹਾ ਕਿ ਸੈਂਟਰਲ ਗਵਰਨਮੈਂਟ ਤੇ ਪੰਜਾਬ ਸਰਕਾਰ ਨੇ ਮਿਲ ਕੇ ਇਹ ਕਾਰਵਾਈ ਕੀਤੀ ਸੀ। ਇਹ ਗੱਲ ਪਹਿਲਾਂ ਵੀ ਆਉਂਦੀ ਰਹੀ ਹੈ, ਪਰ ਅੱਜ ਉਹਨਾਂ ਨੇ ਆਪਣੇ ਮੂੰਹੋਂ Rajya Sabha ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਇਹ ਕਹਿਤਾ ਕਿ ਇਹ ਕਾਰਵਾਈ ਦੇ ਵਿੱਚ ਅਸੀਂ ਅਹਿਮ ਰੋਲ ਅਦਾ ਕੀਤਾ।
ਦੇਖੋ, ਵੈਸੇ ਤਾਂ ਜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਵੈਸੇ NSA ਲਾਉਣਾ ਤੇ ਜੇਲ੍ਹ 'ਚ ਸ਼ਿਫਟ ਕਰਨਾ ਤਾਂ ਕੁਦਰਤੀ ਤਾਂ ਦੂਜੀ ਸਟੇਟ 'ਚੋਂ ਸੈਂਟਰ ਦੀ ਮਰਜ਼ੀ ਨਾਲ ਤੇ ਸੈਂਟਰ ਦੀ ਸਹਿਮਤੀ ਨਾਲ ਤੇ ਸੈਂਟਰ ਦੀ ਇਨਵੋਲਵਮੈਂਟ ਨਾਲ ਹੀ ਹੁੰਦਾ, ਇਹ ਤਾਂ ਹੈਗਾ ਹੀ ਹੈਗਾ। ਸੋ ਇਹ ਗੱਲ ਕਹੀ। ਦੂਸਰੀ ਉਹ ਜਿਹੜੀ ਕਹਿੰਦੇ ਕਿ ਸੰਤ ਭਿੰਡਰਾਂਵਾਲਾ ਬਣਨਾ ਚਾਹੁੰਦੇ ਸੀ ਤੇ ਉਹਨਾਂ ਨੂੰ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਉਹਨਾਂ ਦਾ ਕਹਿਣਾ ਸੀ ਵੀ ਕਿ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੇਲੇ ਹਾਲਾਤ ਸੀਗੇ, ਉਹ ਹਾਲਾਤ ਪੈਦਾ ਕਰਨਾ ਚਾਹੁੰਦੇ ਸੀ ਜਾਂ ਉਸ ਤਰ੍ਹਾਂ ਦੀ ਸਿਚੁਏਸ਼ਨ ਪੈਦਾ ਕਰਨਾ ਚਾਹੁੰਦੇ ਸੀ, ਇਸ਼ਾਰਾ ਉਹਨਾਂ ਦਾ ਹੈ ਤੇ ਅਸੀਂ ਉਹਨਾਂ ਨੂੰ ਰੋਕ ਲਿਆ, ਅਸੀਂ ਭਾਂਪ ਲਿਆ ਤੇ ਰੋਕ ਲਿਆ, ਇਹ ਉਹਨਾਂ ਦਾ ਕਹਿਣਾ ਹੈ। ਦੇਖੋ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸ਼ਖਸੀਅਤ ਜਿਹੜੀ ਸੀ ਉਹ ਕਦੇ ਉਹਨਾਂ ਤੇ ਸਾਰੇ ਲੋਕ ਇੱਕ ਮਤ ਨਹੀਂ, ਜਾਂ ਉਹਨਾਂ ਦੇ ਰੋਲ ਬਾਰੇ, ਭੂਮਿਕਾ ਬਾਰੇ ਬਹੁਤ ਸਾਰੇ ਵਾਦ ਵਿਵਾਦ ਉਹਨਾਂ ਨਾਲ ਜੁੜੇ ਨੇ। ਅੱਜ ਹੀ ਮੈਂ ਸੁਣ ਰਿਹਾ ਸੀ ਕੋਈ ਐਲੀਗੇਸ਼ਨ ਵੀ ਇਹ ਲੱਗਦੇ ਨੇ ਕਿ ਜੀ ਉਹ ਉਹਨਾਂ ਨੇ ਕਾਂਗਰਸ ਨੇ ਉਹਨਾਂ ਨੂੰ ਥਾਪੜਾ ਦਿੱਤਾ, ਕਾਂਗਰਸ ਨੇ ਖੜ੍ਹੇ ਕੀਤੇ, ਇਸ ਤਰ੍ਹਾਂ ਦੀ ਵੀ ਐਲੀਗੇਸ਼ਨ ਬਹੁਤ ਲੱਗਦੇ ਨੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਵਾਲੇ ਸਿੱਖਾਂ ਦੇ ਇੱਕ ਵੱਡੇ ਹਿੱਸੇ ਲਈ ਉਹ ਸ਼ਹੀਦ ਨੇ, ਕੌਮ ਦੇ ਨਾਇਕ ਨੇ ਤੇ ਜਿਨ੍ਹਾਂ ਨੇ ਧਰਮ ਦੀ ਰਾਖੀ ਲਈ ਆਪਣੀ ਜਾਨ ਦਿੱਤੀ। ਇਹ ਸਿੱਖਾਂ ਦੇ ਇੱਕ ਬਹੁਤ ਕਾਫੀ ਵੱਡੇ ਹਿੱਸੇ ਲਈ ਸੀ। ਦੂਜੇ ਪਾਸੇ ਉਹ ਸੈਕਸ਼ਨ ਵੀ ਨੇ, ਉਹ ਲੋਕ ਵੀ ਨੇ ਜਿਹੜੇ ਉਹਨਾਂ ਨੂੰ ਅੱਤਵਾਦੀ ਕਹਿੰਦੇ ਨੇ, ਜਿਹੜੇ ਉਹਨਾਂ ਨੂੰ ਦਹਿਸ਼ਤ ਪਸੰਦ ਕਹਿੰਦੇ ਨੇ ਤੇ ਉਹ ਲੋਕ ਵੀ ਨੇ। ਸੋ ਓਪੀਨੀਅਨ ਜਿਹੜੀ ਹੈ ਉਹ ਡਿਵਾਈਡਡ ਹੈਗੀ, ਵੰਡੀ ਹੋਈ ਹੈ। ਤੇ ਇਸ ਦੌਰ 'ਚ, ਇਸ ਮੌਕੇ ਜਦੋਂ ਹਿਮਾਚਲ ਦੇ ਵਿੱਚ ਕੀ ਹੋਇਆ ਕਿ ਹਿਮਾਚਲ ਦੇ ਵਿੱਚ ਜਿਹੜੇ ਕੁਝ ਨੌਜਵਾਨ ਝੰਡੇ ਲਈ ਜਾ ਰਹੇ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ, ਉੱਥੇ ਝਗੜਾ ਹੋ ਗਿਆ ਉਹਨਾਂ ਦਾ ਤੇ ਉਹ ਫਿਰ ਝੰਡੇ ਤੇ ਰੌਲਾ ਪੈ ਗਿਆ। ਉਹਨਾਂ ਨੇ ਕਿਹਾ ਝੰਡਾ ਲਾਹੋ, ਜ਼ਬਰਦਸਤੀ ਝੰਡੇ ਲੁਹਾ ਤੇ ਉਹਦਾ ਬਹੁਤ ਸਾਰਾ ਐਕਸ਼ਨ ਰਿਐਕਸ਼ਨ ਹੋਇਆ, ਝਗੜਾ ਹੋਇਆ, ਉੱਥੇ ਬਾਅਦ ਕੇਸ ਵੀ ਬਣ ਗਏ ਤੇ ਉਹਦਾ ਰਿਐਕਸ਼ਨ ਪੰਜਾਬ 'ਚ ਹੋਇਆ। ਪੰਜਾਬ ਦੀਆਂ ਬੱਸਾਂ ਤੇ ਜਿਹੜੇ ਹਿਮਾਚਲ ਦੀਆਂ ਬੱਸਾਂ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰ ਲਾਤੇ, 18 ਮਾਰਚ ਨੂੰ ਇੱਕ ਬੱਸ ਦੇ ਸ਼ੀਸ਼ੇ ਹੀ ਭੰਨਤੇ, ਉਹ ਅੱਜ ਫੜੇ ਵੀ ਗਏ ਵੈਸੇ ਜਿਹਨਾਂ ਨੇ ਭੰਨੇ। ਅੱਜ ਹੁਣ ਉਹ ਹਰਿਆਣੇ 'ਚ ਵੀ ਇਹਦਾ ਰਿਪਰਕਸ਼ਨਸ ਹੋ ਗਿਆ ਕਿ ਹਰਿਆਣੇ 'ਚ ਐਂਟੀ ਜਿਹੜੇ ਟੈਰਰਿਸਟ ਫਰੰਟ ਵਾਲੇ ਇੱਕ ਉਹਨਾਂ ਨੇ ਇਹ ਕੀਤਾ ਕਿ ਉਹ ਪੰਜਾਬ ਦੀਆਂ ਬੱਸਾਂ ਰੋਕ ਕੇ ਉਹਨਾਂ ਦੇ ਜਿਹੜੇ ਕੁਛ ਆਪਣੇ ਪੋਸਟਰ ਲਾਏ ਤੇ ਇਹ ਨਾਅਰੇਬਾਜ਼ੀ ਕੀਤੀ ਖਾਲਿਸਤਾਨ ਦੇ ਖਿਲਾਫ ਜਾਂ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਖਿਲਾਫ। ਸੋ ਇਹ ਜਿਹੜੀ ਇੱਕ ਤਰ੍ਹਾਂ ਦੀ ਕਮਿਊਨਲ ਡਿਵਾਈਡ ਜਾਂ ਧਾਰਮਿਕ ਆਧਾਰ ਤੇ ਜਿਹੜੀ ਡਿਵਾਈਡ, ਜਿਹੜਾ ਮਾਹੌਲ ਦੁਬਾਰਾ ਪੈਦਾ ਹੋਣ ਦੇ ਅਸਾਰ ਨੇ ਇਸ ਵੇਲੇ।
ਇਸ ਮੌਕੇ ਜਿਹੜਾ ਉਹ ਜ਼ਿਕਰ ਜਿਹੜਾ ਪਾਰਲੀਮੈਂਟ 'ਚ ਕੀਤਾ ਉਹਨਾਂ ਨੇ, ਤੇ ਉਹਨਾਂ ਦਾ ਇਸ਼ਾਰਾ ਦਾ ਕਹਿਣ ਦਾ ਭਾਵ ਸੀ ਵੀ ਅਸੀਂ ਜਿਹੜੀਆਂ ਸੈਪਰੇਟਿਸਟ ਵੱਖਵਾਦੀ ਜਿਹੜੀਆਂ ਫੋਰਸਸ ਨੇ, ਉਹਨਾਂ ਨੂੰ ਅਸੀਂ ਟੋਲਰੇਟ ਨਹੀਂ ਕਰਦੇ ਤੇ ਪਹਿਲਾਂ ਹੀ ਭਾਂਪ ਲੈਂਦੇ, ਜੇ ਕੋਈ ਖਤਰਾ ਹੋਵੇ ਮੁਲਕ ਦੀ ਨੈਸ਼ਨਲ ਤੇ ਅਸੀਂ ਉਹਨੂੰ ਨੱਪ ਲੈਂਦੇ ਹਾਂ ਪਹਿਲਾਂ ਹੀ, ਕਹਿਣ ਦਾ ਭਾਵ ਇਹ ਸੀ। ਪਰ ਇਹਦਾ ਅਸਰ ਕੀ ਪਏਗਾ ਪੰਜਾਬ ਤੇ, ਹਰਿਆਣੇ ਤੇ ਹਿਮਾਚਲ ਤੇ, ਜਦੋਂ ਕਿ ਇਹ ਮੁੱਦਾ ਗਰਮ ਹੋਇਆ ਹੋਇਆ ਇਸ ਤਰ੍ਹਾਂ ਦਾ, ਉਹ ਸੋਚਣ ਵਾਲੀ ਗੱਲ ਹੈ। ਉਹ ਜਿਹੜਾ ਅਸਰ ਜਿਹੜਾ ਪੈਣਾ ਹੈ, ਮੈਨੂੰ ਲੱਗਦਾ ਕਿ ਇਹਦੇ ਨਾਲ ਜਿਹੜੇ ਉਹ ਲੋਕ ਜਿਹੜੇ ਸੰਤ ਜਰਨੈਲ ਸਿੰਘ Bhindranwale ਦੇ ਮੁੱਦੇ ਨੂੰ ਲੈ ਕੇ ਜ਼ਿਆਦਾ ਵਿਰੋਧ ਕਰ ਰਹੇ ਨੇ ਜਾਂ ਤਿੱਖੇ ਹੋਏ ਨੇ, ਜਾਂ ਇਸ ਮਸਲੇ ਨੂੰ ਠੰਡਾ ਕਰਨ ਦੀ ਥਾਂ ਤੇ ਇਸ ਨੂੰ ਥੋੜ੍ਹਾ ਮੋਟਾ ਉਹਨਾਂ ਲੋਕਾਂ ਨੂੰ ਹਵਾ ਮਿਲ ਸਕਦੀ ਹੈ ਜਿਹੜੇ ਉਹਦੇ ਖਿਲਾਫ ਕਰ ਰਹੇ ਨੇ। ਸੋ ਮੈਂ ਬਹੁਤ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੇ, ਹਿਮਾਚਲ ਦੇ, ਹਰਿਆਣੇ ਦੇ ਸਾਰੇ ਲੋਕ ਹੀ ਆਪਸ ਵਿੱਚ ਜਿਹੜੇ ਭਾਰਤੀ ਨੇ, ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਨੇ, ਕੋਈ ਇਸ ਤਰ੍ਹਾਂ ਦੀ ਤੇ ਇਹੋ ਜਿਹੀ ਜਿਹੜੀ ਪਤਾ ਨਹੀਂ ਕੌਣ ਟਰੈਪ ਕਰ ਰਿਹਾ, ਕੌਣ ਕੋਸ਼ਿਸ਼ ਕਰ ਰਿਹਾ ਇਸ ਨੂੰ ਵੰਡ ਦੀ, ਪਿੱਛੇ ਇੱਕ ਬਹੁਤ ਵਾਰੀ ਹੁੰਦਾ। ਤੇ ਇਸ ਵੰਡ ਦੇ ਵਿੱਚ, ਟਰੈਪ ਦੇ ਵਿੱਚ ਨਹੀਂ ਆਉਣਾ ਚਾਹੀਦਾ, ਨਾ ਸਾਡੇ ਪੰਜਾਬ ਵਾਲਿਆਂ ਨੂੰ, ਨਾ ਹਰਿਆਣੇ ਵਾਲਿਆਂ ਨੂੰ, ਨਾ ਹਿਮਾਚਲ ਵਾਲਿਆਂ ਨੂੰ। ਤੇ ਗੁਆਂਢੀ ਜਿਹੜੇ ਹੈ, ਇੰਨਾ ਅੱਛਾ ਮਾਹੌਲ ਹੈਗਾ ਪਹਿਲਾਂ ਬੜੇ ਸਾਲਾਂ ਤੋਂ, ਉਹੀ ਕਾਇਮ ਰੱਖਣਾ ਚਾਹੀਦਾ। ਦੇਖੋ, ਹਿਮਾਚਲ ਦੀ ਜਿਹੜਾ ਸਾਰਾ ਟੂਰਿਜ਼ਮ ਹੈ, ਉਹਦੇ 'ਚ ਪੰਜਾਬੀਆਂ ਦਾ ਸਭ ਤੋਂ ਵੱਡਾ ਰੋਲ ਹੁੰਦਾ। ਪੰਜਾਬੀ ਜਾਂਦੇ ਨੇ, ਖਰਚਦੇ ਨੇ, ਪੈਸਾ ਖਰਚਦੇ ਨੇ ਉੱਥੇ ਔਰ ਇੰਜੋਏ ਕਰਦੇ ਨੇ। ਤੇ ਹਿਮਾਚਲ ਦੇ ਬਹੁਤ ਸਾਰੇ ਲੋਕ ਪੰਜਾਬ 'ਚ ਕੰਮ ਕਰਦੇ ਨੇ, ਚੰਡੀਗੜ੍ਹ ਕੰਮ ਕਰਦੇ ਨੇ। ਇਸੇ ਤਰ੍ਹਾਂ ਹਰਿਆਣਾ ਦੇ ਇੱਕ ਦੂਜੇ ਨਾਲ ਸਾਰਾ ਹੁੰਦੀ। ਸੋ ਇਹ ਜਿਹੜੀ ਵੰਡ ਇੱਕ ਇਹ ਜਿਹੜੇ ਵੀ ਕੋਈ ਹਵਾ ਦੇਣ ਦੀ ਕੋਸ਼ਿਸ਼ ਕਰਦਾ, ਭਾਵੇਂ ਪੋਲੀਟੀਸ਼ਨ ਹੈ, ਭਾਵੇਂ ਉਹ ਕੋਈ ਵੀ ਹੈ, ਜਾਂ ਨੌਜਵਾਨ ਹੈ, ਜਾਂ ਕੋਈ ਗਰੁੱਪ ਹੈ, ਜਾਂ ਕੋਈ ਧੜਾ ਹੈ, ਤੇ ਇਹ ਚੰਗੀ ਗੱਲ ਹੈ। ਦੇਖੋ, ਪੁਲਿਸ ਨੇ ਅੱਜ ਪੰਜਾਬ ਦੇ ਜਿਹੜੇ ਉਹ ਮੁੰਡੇ ਸੀ ਜਿਨ੍ਹਾਂ ਨੇ ਕੀਤਾ ਸੀ, ਉਹਨੂੰ ਫੜ ਲਿਆ। 2-3 ਦਿਨਾਂ 'ਚ ਹੀ ਉਹਨਾਂ ਨੇ ਇਹ ਡਿਟੈਕਟ ਕਰ ਲਿਆ। ਅੱਛਾ ਹੀ ਐਫਰਟ ਕੀਤੀ ਹੈ। ਇਸੇ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਜਿਹੜਾ ਵੀ ਕੋਈ ਸ਼ਰਾਰਤ ਕਰਦਾ, ਜਿਹੜਾ ਵੀ ਕੋਈ ਇਸ ਤਰ੍ਹਾਂ ਕਰਦਾ, ਉਹਨੂੰ ਸਖਤੀ ਨਾਲ ਜਿਹੜਾ ਨਿਪਟਣਾ ਚਾਹੀਦਾ, ਇਹ ਜ਼ਰੂਰੀ ਨਹੀਂ। ਤੇ ਜਿੱਥੇ ਕਿਤੇ ਕੋਈ ਫੀਲਿੰਗਸ ਜਿਹੜੀਆਂ ਹਰਟ ਹੁੰਦੀਆਂ ਨੇ, ਉਹਨਾਂ ਨੂੰ ਕੰਸੋਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਨਾ ਕਿ ਉਹਨੂੰ ਹਵਾ ਦੇਣੀ ਚਾਹੀਦੀ ਹੈ। ਤੇ ਇਹ ਇੱਕ ਗੱਲ ਇਸ਼ਾਰਾ ਇਹ ਵੀ ਜਿਹੜਾ Amit Shah ਦੀ ਪੋਸਟ ਤੋਂ, Amit Shah ਦੇ ਗੱਲ ਤੋਂ, ਭਾਸ਼ਣ ਤੋਂ ਪਹਿਲਾਂ ਉਹਨਾਂ ਨੇ ਇੱਕ ਵਾਰ ਹਰਸਿਮਰਤ ਬਾਦਲ ਦੇ ਜਵਾਬ 'ਚ ਬਲਵੰਤ ਸਿੰਘ ਰਾਜੋਆਣਾ ਬਾਰੇ ਵੀ ਟਿੱਪਣੀਆਂ ਕੀਤਾ ਸੀ, ਕਮੈਂਟ ਕੀਤਾ ਸੀ ਬੜਾ ਤਿੱਖਾ।
ਹੁਣ ਅੱਜ ਦੂਜੀ ਵਾਰੀ ਸੰਤ ਜਰਨੈਲ ਸਿੰਘ Bhindranwale ਬਾਰੇ ਕੀਤਾ ਹੈ, ਤਾਂ ਇੱਕ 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 ਉਹਨਾਂ ਦੀ ਸੋਚ ਜਾਂ ਇਹ ਕਹਿ ਲਓ ਕਿ ਥਿੰਕਿੰਗ ਜਾਂ ਥਿੰਕਿੰਗ ਪ੍ਰੋਸੈਸ ਜਾਂ ਸਟ੍ਰੈਟਜੀ ਜਿਹੜੀ ਸਾਫ਼ ਜ਼ਾਹਰ ਹੁੰਦੀ ਹੈ ਕਿ ਉਹ ਕਿਸੇ ਤਰ੍ਹਾਂ ਵੀ ਜਿਹੜੇ ਰੈਡੀਕਲ ਸਿੱਖ ਨੇ ਜਾਂ ਖਾਲਿਸਤਾਨੀ ਨੇ ਜਾਂ ਗਰਮ ਖਿਆਲੀ ਸਿੱਖ ਨੇ ਜਾਂ ਜਿਹੜੇ ਵਾਇਲੈਂਸ ਦੇ ਵਿੱਚ ਇਨਵੋਲਵ ਸਿੱਖ ਨੇ, ਉਹਨਾਂ ਵਾਸਤੇ ਕੋਈ ਉਹਨਾਂ ਦੀ ਰਿਆਇਤ ਨਹੀਂ ਹੋਏਗੀ। ਪਿੱਛੇ ਜੇ ਇਹ ਚੱਲਦੀਆਂ ਸੀਗੀਆਂ ਵੀ ਸਿੱਖ ਬੰਦੀਆਂ ਨੂੰ ਮਾਫੀ ਹੋ ਜਾਏਗੀ ਜਾਂ ਸਿੱਖ ਬੰਦੀਆਂ ਨੂੰ ਬੀਜੇਪੀ ਕਰ ਦੇਵੇਗੀ, ਤਾਂ Amit Shah ਦੀ ਜਿਹੜੀ ਇਹ ਅੱਜ ਦਾ ਵੀ ਗੱਲਬਾਤ ਹੈ ਜਾਂ ਅੱਜ ਦਾ ਜਿਹੜਾ ਉਹਨਾਂ ਦੇ ਕਥਨ ਨੇ, ਉਹ ਇਹ ਇਸ਼ਾਰਾ ਵੀ ਕਰਦੇ ਆ ਕਿ ਉਹਨਾਂ ਦੀ ਇਸ ਤਰ੍ਹਾਂ ਦੀ ਕੋਈ ਰੀਥਿੰਕਿੰਗ ਨਹੀਂ ਹੈਗੀ, ਸਗੋਂ ਉਹ ਸਖਤ ਸਟੈਂਡ ਕਿ ਜਿਹੜੇ ਜਿਨ੍ਹਾਂ ਨੂੰ ਦੂਜੇ ਸਿੱਖ ਜਿਹੜੇ ਸਿੱਖ ਬੰਦੀ ਕਹਿੰਦੇ ਆ, ਉਹ ਉਹਨਾਂ ਬਾਰੇ ਵੀ ਕੋਈ ਰਿਆਇਤ ਵਾਲੇ ਜਾਂ ਕੋਈ ਇਸ ਤਰ੍ਹਾਂ ਦੇ ਨਰਮ ਦਿਲੀ ਵਾਲਾ ਵਤੀਰਾ ਨਹੀਂ ਹੋਏਗਾ। Amit Shah ਦੇ ਅੱਜ ਦੇ ਇਸ ਕਥਨ ਦਾ ਜਾਂ ਬਿਆਨ ਦਾ ਇਹ ਵੀ ਮੀਨਿੰਗ ਹੈ। ਸੋ ਪਰ ਪੰਜਾਬ ਹਰਿਆਣੇ ਦੇ ਲੋਕਾਂ ਨੂੰ ਇਹ ਗੱਲ ਜਿਹੜੀ ਹੈ ਫੇਰ ਸਾਡੀ ਇਹ ਕਿ ਇਹ ਕਿਸੇ ਦੇ ਵੀ ਉਸ 'ਚ ਨਹੀਂ ਆਉਣਾ ਚਾਹੀਦਾ, ਆਪਸ 'ਚ ਮਿਲ ਜੁਲ ਕੇ ਰਹਿਣਾ ਚਾਹੀਦਾ। ਜਿਹੜੀਆਂ ਤੁਹਾਡਾ ਐਡਮਿਨਿਸਟ੍ਰੇਸ਼ਨ ਨੂੰ ਵੀ ਜਿੱਥੇ ਕਿਤੇ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਉਹਨੂੰ ਸਖਤੀ ਨਾਲ ਨਿਪਟਣਾ ਚਾਹੀਦਾ ਹੈ। ਤੇ ਪਰ ਇਹ ਜਿਹੜੀ ਟਾਈਮਿੰਗ ਇਸ ਵੇਲੇ ਜਿਹੜੀ ਹੈ ਉਹਦੀ ਬਹੁਤ ਮਹੱਤਵਪੂਰਨ ਹੈ। ਤੇ ਇਸ ਦਾ ਜਿਹੜਾ ਦੇਖੋ, ਜਿਹੜੇ ਸੰਤ ਜਰਨੈਲ ਸਿੰਘ Bhindranwala ਦੇ ਹਮਾਇਤੀ ਨੇ, ਉਹਨਾਂ ਦੇ ਪੈਰੋਕਾਰ ਨੇ, ਜਾਂ ਉਹਨਾਂ ਨੂੰ ਸ਼ਹੀਦ ਸਮਝਦੇ ਨੇ, ਉਹਨਾਂ ਨੂੰ ਸਾਡੇ ਆਪਣੇ ਨਾਇਕ ਸਮਝਦੇ ਨੇ, ਉਹਨਾਂ ਨੇ ਇਸ ਦਾ ਵਿਰੋਧ ਕਰਨਾ ਹੀ ਕਰਨਾ, ਉਹਨਾਂ ਨੇ ਤਿੱਖਾ ਰਿਐਕਸ਼ਨ ਦੇਣਾ ਹੀ ਦੇਣਾ। ਦੂਜੇ ਪਾਸੇ ਜਿਹੜੇ ਉਹਨਾਂ ਦੇ ਖਿਲਾਫ ਨੇ, ਜਿਹੜੇ ਇਹ ਦੋਸ਼ ਲਾਉਂਦੇ ਨੇ ਕਿ ਉਸ ਦੌਰ 'ਚ ਜਿਹੜੇ ਆ ਬਹੁਤ ਸਾਰੇ ਜਿਹੜੇ ਬੇਕਸੂਰ ਲੋਕ ਪੰਜਾਬ ਦੇ ਮਾਰੇ ਗਏ, ਜਿਨ੍ਹਾਂ 'ਚ ਹਰ ਤਬਕੇ ਦੇ ਸੀ, ਜਿਨ੍ਹਾਂ 'ਚ ਹਿੰਦੂ ਵੀ ਸੀ, ਸਾਰੇ ਸੀਗੇ, ਤੇ ਉਹ ਉਸ ਦੌਰ ਤੇ ਦੋਸ਼ ਲਾਉਂਦੇ ਨੇ, ਉਹਨਾਂ ਨੇ ਇਸ ਗੱਲ ਨੂੰ ਮਤਲਬ ਹਮਾਇਤ ਕਰਨੀ ਹੈ, ਕਹਿਣਾ ਬਹੁਤ ਠੀਕ ਕੀਤਾ, ਬੜਾ ਠੀਕ ਕੀਤਾ ਸੀ। ਉਹ ਇਹ ਡਿਵਾਈਡ ਜਿਹੜੀ ਹੈ ਉਹ ਕਾਇਮ ਹੈ, ਚੱਲੀ ਆ ਰਹੀ ਹੈ ਇਹਦੀ, ਪਰ ਇਹਦੇ ਬਾਵਜੂਦ ਡਿਵਾਈਡ ਦੇ ਬਾਵਜੂਦ ਫਿਰ ਵੀ ਬਹੁਤ ਸਾਰਾ ਮਾਹੌਲ ਜਿਹੜਾ ਪਿਛਲੇ ਸਾਲਾਂ 'ਚ ਅੱਛਾ ਰਿਹਾ, ਕੋਰਡੀਅਲ ਜਿਹੜਾ ਆਪਸੀ ਸਟੇਟਾਂ 'ਚ ਭਾਈਚਾਰਾ ਦੀ, ਉਹ ਉਹਨੂੰ ਮੈਨੂੰ ਲੱਗਦਾ ਉਹ ਬਣਾਈ ਰੱਖਣਾ ਚਾਹੀਦਾ। ਇਹਦੇ ਬਾਵਜੂਦ ਕਿ ਮਤਭੇਦ ਹੈਗੇ ਨੇ, ਵੱਖ-ਵੱਖ ਰਾਵਾਂ ਹੈਗੀਆਂ ਨੇ, ਇਹਦੇ ਬਾਵਜੂਦ ਤੇ ਨੇਤਾਵਾਂ ਨੂੰ ਵੀ ਇਸ ਗੱਲ ਤੇ ਥੋੜ੍ਹੀ ਸੰਕੋਚ ਕਰਨਾ ਚਾਹੀਦਾ ਇਹੋ ਜਿਹੀ ਸ਼ਬਦਾਵਲੀ ਤੋਂ। ਹੁਣ ਵੱਡੇ ਨੇਤਾਵਾਂ ਨੂੰ ਅਸੀਂ ਕੁਛ ਕਹਿ ਨਹੀਂ ਸਕਦੇ, ਪਰ ਉਹਨਾਂ ਨੂੰ ਇਹ ਟਾਈਮਿੰਗ ਜਿਹੜੀ ਮੌਕਾ ਜਿਹੜਾ ਉਹ ਦੇਖਣਾ ਚਾਹੀਦਾ ਕਿ ਕਿਸ ਮੌਕੇ ਉਹ ਬੋਲ ਰਹੇ ਨੇ, ਕਿਸ ਮੌਕੇ ਗੱਲ ਕਰ ਰਹੇ ਨੇ। ਤੇ ਬਾਕੀ ਉਹਨਾਂ ਨੇ ਲਾਈਨ ਕਲੀਅਰ ਬੜੀ ਕਰਤੀ ਹੈ, ਜਿਸ ਦਾ ਮਤਲਬ ਅੱਗੇ ਬਹੁਤ ਸਾਰੇ ਲੋਕ ਕਹਿੰਦੇ ਸੀ ਜੀ ਬੀਜੇਪੀ ਜੀ ਹੁਣ ਕਰ ਦੇਗੀ, ਬੀਜੇਪੀ ਸਿੱਖ ਬੰਦੀ ਛੱਡ ਦੇਗੀ ਇਹ ਜੀ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਚੋਣ ਲੜਨੀ ਹੈ ਬੀਜੇਪੀ ਨੇ, ਬੀਜੇਪੀ ਟਾਰਗੇਟ ਹੈ ਪੰਜਾਬ 'ਤੇ। ਪਰ ਅੱਜ ਦੇ ਬਿਆਨ ਤੋਂ ਪਹਿਲਾਂ ਰਾਜੋਆਣਾ ਬਾਰੇ ਦਿੱਤਾ ਸੀ, ਅੱਜ ਦੇ ਬਿਆਨ ਤੋਂ ਫਿਰ ਇਹ ਇੰਡੀਕੇਸ਼ਨ, ਸੰਕੇਤ ਲਿਆ ਜਾ ਸਕਦਾ ਕਿ ਉਹ ਕੋਈ ਰਿਆਇਤ ਜਾਂ ਇਸ ਤਰ੍ਹਾਂ ਦੀ ਤੇ ਉਹ ਆਪਣੀ ਜਿਹੜੀ ਪਹਿਲੀ ਪਾਲਿਸੀ ਸੀ ਉਸੇ ਤੇ ਕਾਇਮ ਨੇ ਉਹ, ਤੇ ਅੱਗੇ ਕੋਈ ਇਸ ਤਰ੍ਹਾਂ ਦਾ ਨੀਅਰ ਫਿਊਚਰ 'ਚ ਘੱਟੋ ਘੱਟ ਕੋਈ ਉਹਨਾਂ ਦਾ ਇਸ ਤਰ੍ਹਾਂ ਦਾ ਵਤੀਰਾ ਨਹੀਂ ਹੋਏਗਾ ਜਾਂ ਪਹੁੰਚ ਨਹੀਂ ਹੋਏਗੀ ਕਿ ਉਹ ਬੰਦੀ ਸਿੱਖਾਂ ਨੂੰ ਰਿਹਾ ਕਰਨ ਜਾਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਇਸ ਰੈਡੀਕਲ ਜਾਂ ਖਾਲਿਸਤਾਨ ਪੱਖੀ ਲੋਕ ਇਹਨਾਂ ਨੂੰ ਰਿਆਇਤ ਵਰਤੀ ਜਾਵੇ, ਇਸ ਤਰ੍ਹਾਂ ਦੀ ਕੋਈ ਨਹੀਂ। ਦੂਜਾ ਇੱਕ ਹੋਰ ਇਸ਼ਾਰਾ ਵੀ ਇਹਦੇ 'ਚੋਂ ਲੱਗਦਾ ਹੈ ਕਿ ਇਸੀ ਅਪ੍ਰੈਲ ਮਹੀਨੇ 'ਚ ਅੰਮ੍ਰਿਤਪਾਲ ਸਿੰਘ ਦਾ ਇੱਕ ਸਾਡੇ ਕਮੈਂਟ ਆਇਆ, ਸਰਬਜੀਤ ਸਿੰਘ ਸਿੱਧੂ ਕਹਿੰਦੇ ਜੀ ਵੋਟਾਂ ਨੂੰ ਵੰਡਣ ਦਾ ਯਤਨ ਹੈ, ਉਹ ਇਹਨਾਂ ਦੀ ਓਪੀਨੀਅਨ ਹੈ ਵੋਟਾਂ ਦੇ ਵੰਡਣ ਦੇ। ਹੋਰ ਮੈਂ ਵਿਨੀਤ ਜੋਸ਼ੀ ਵੀ ਜੁੜੇ ਹੋਏ ਨੇ, ਵਿਨੀਤ ਜੀ, ਵਿਨੀਤ ਜੋਸ਼ੀ ਸਾਡੇ ਮਿੱਤਰ ਨੇ, ਮੈਂ ਬੀਜੇਪੀ ਦੇ ਲੀਡਰ ਨੇ, ਬਹੁਤ ਸਰਗਰਮ ਨੇ ਪੰਜਾਬ ਦੇ ਮੀਡੀਆ, ਪੰਜਾਬ ਬੀਜੇਪੀ ਦੇ, ਤੇ ਉਹ ਵੀ ਸੁਣ ਰਹੇ ਨੇ, ਬਹੁਤ ਐਕਟਿਵ ਨੇ ਇਹੋ। ਇਹ ਵੀ ਹੈ ਕਿ ਅਪ੍ਰੈਲ ਮਹੀਨੇ ਦੇ ਵਿੱਚ ਕੱਲ੍ਹ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਦਿੱਤਾ ਸੀ ਜਾਣਕਾਰੀ ਕਿ ਅਪ੍ਰੈਲ ਮਹੀਨੇ ਦੇ ਵਿੱਚ ਉਹਨਾਂ ਦੀ NSA ਖਤਮ ਹੋ ਰਿਹਾ ਭਾਈ ਅੰਮ੍ਰਿਤਪਾਲ ਦਾ, MP ਜਿਹੜੇ ਨੇ ਤਰਨਤਾਰਨ ਦੇ, ਤੇ ਸ਼ਾਇਦ ਇਹ ਸਪਸ਼ਟਤਾ ਨਹੀਂ ਕੁਛ ਕੀਤਾ ਸੀ ਸਰਕਾਰ ਨੇ ਕਿ ਅਸੀਂ ਐਕਸਟੈਂਡ ਕਰਾਂਗੇ ਜਾਂ ਨਹੀਂ ਕਰਾਂਗੇ। ਉਹਨਾਂ ਦੇ ਜਿਹੜੇ 7 ਜਣੇ ਸਾਥੀ ਸੀ ਉਹਨਾਂ ਦੇ ਨਹੀਂ ਕੀਤਾ, ਪਰ ਜੇ ਅੱਜ ਦਾ ਉਹਨਾਂ ਦਾ ਬਿਆਨ ਸੁਣੀਏ Amit Shah ਦਾ, ਹੋਮ ਮਿਨਿਸਟਰ ਦਾ, ਤਾਂ ਉਹਦਾ ਇਸ਼ਾਰਾ ਇਹ ਵੀ ਨਿਕਲਦਾ ਹੈ ਕਿ ਇੱਕ NSA ਸ਼ਾਇਦ ਜਿਹੜਾ ਉਹ ਫਿਰ ਐਕਸਟੈਂਡ ਹੋ ਜਾਵੇ, ਨਾ ਖਤਮ ਹੋਵੇ ਉਹਨਾਂ ਦਾ। ਮਤਲਬ ਜੇ ਅੱਜ ਉਹਨਾਂ ਦੇ ਸਖਤੀ ਵਾਲੇ ਜਾਂ ਉਸ ਬਿਆਨ ਨੂੰ ਦਾ ਅਰਥ ਇਹ ਵੀ ਨਿਕਲ ਸਕਦਾ ਇੱਕ ਕਿ ਹੋ ਸਕਦਾ ਕਿ ਉਹ ਉਹਨਾਂ ਦਾ ਇਹ ਕਿ ਉਹ ਅੰਦਰ ਹੀ ਰਹਿਣ, ਜੇਲ੍ਹ 'ਚ ਹੀ ਰਹਿਣ, ਜੇਲ੍ਹ 'ਚੋਂ ਬਾਹਰ ਨਾ ਆਉਣ, ਇਸ ਤਰ੍ਹਾਂ ਦੀ ਕੋਸ਼ਿਸ਼ ਵੀ ਜਾਂ ਇਸ ਤਰ੍ਹਾਂ ਦਾ ਇਸ਼ਾਰਾ ਵੀ ਉਹਦੇ 'ਚੋਂ ਮਿਲਦਾ। ਤੇ ਬਾਕੀ ਅੱਜ ਹੋਰ ਕਾਫੀ ਚਰਚਾ ਵਾਲੇ ਮੁੱਦੇ ਸੀ, ਮੈਨੂੰ ਲੱਗਿਆ ਕਿ ਇਸ ਮੁੱਦੇ ਤੇ ਚਰਚਾ ਕਰਨੀ ਅੱਜ ਬਣਦੀ ਹੈ। ਆਪਣੇ ਆਪਣੇ ਵਿਚਾਰ ਦੇਣਾ ਕਿ Amit Shah ਦਾ ਇਸ ਮੌਕੇ ਇਹ ਬਿਆਨ ਦੇਣਾ ਜਾਇਜ਼ ਸੀ ਜਾਂ ਉਸ ਬਾਰੇ ਕੀ ਸੋਚਦੇ ਹੋ ਤੁਸੀਂ, ਆਪਣੀ ਆਪਣੀ ਰਾਏ ਉਹਦੇ ਕਮੈਂਟਸ ਦੇ ਵਿੱਚ ਲਿਖ ਸਕਦੇ ਹੋ ਤੁਸੀਂ। ਬੜੀ ਖੁਸ਼ੀ ਹੋਏਗੀ। ਹਰਪ੍ਰੀਤ ਬੇਦੀ, ਅਰਵਿੰਦ ਸੀਕਰੀ, ਕਾਫੀ ਸਾਰੇ ਦੋਸਤ ਮਿੱਤਰ ਜੁੜੇ ਹੋਏ ਨੇ। ਬਹੁਤ ਮਿਹਰਬਾਨੀ ਸਾਰਿਆਂ ਦੀ।